ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ 'ਚ। ਆਪਾਂ ਆਏ ਆ ਨਾਭਾ ਮੰਡੀ ਤੇ ਬਾਈ, ਆਲੇ ਦੁਆਲੇ ਦਿਖਾ ਦੇ ਮਾੜਾ ਜਿਹਾ, ਘੋੜਿਆਂ ਦੇ ਦਰਸ਼ਨ ਕਰਾ ਦੇ। ਤੇ ਅੱਜ ਆਪਾਂ ਇੱਕ ਭਰਾ ਦੇ ਆਪਣੇ ਦਾ ਲਾਂਭਾ ਲਾਉਣਾ ਹੈਗਾ ਤੇ ਬਾਈ ਦਾ 6-7 ਮਹੀਨੇ ਤੋਂ ਬਾਈ ਬਹੁਤ ਮੈਨੂੰ ਲਾਂਭੇ ਦਿੰਦਾ ਵੀ ਤੂੰ ਵੀਡੀਓ ਨਹੀਂ ਕਰਕੇ ਜਾਂਦਾ। ਬਾਈ ਨੇ ਘਰੇ ਆ ਕੇ ਵੀਡੀਓ ਕਰਨ ਦਾ ਪ੍ਰੋਗਰਾਮ ਕਰਿਆ ਸੀ ਆਪਾਂ ਨੂੰ, ਪਰ ਆਪਾਂ ਤੋਂ ਹਜੇ ਤੱਕ ਨਹੀਂ ਹੋਇਆ ਗਿਆ। ਆਪਾਂ ਮੰਡੀ ਤੋਂ ਬਾਅਦ ਇੱਕ ਵਾਰੀ ਆ ਹੁਣ ਜ਼ਰੂਰ ਵੀਡੀਓ ਕਰਾਂਗੇ ਬਾਈ ਦੇ ਘੋੜੇ ਦੀ, ਹਨਾ। ਬਾਈ ਨਾਲ ਕਰਾਉਣਾ ਗੱਲਬਾਤ, ਬਾਈ ਦਾ ਨਾਮ ਹੈ ਰਾਜੂ ਮਤੋਈ ਵਾਲਾ। ਬਾਈ ਤੋਂ ਘੋੜੇ ਦੀ ਡਿਟੇਲ ਲੈਣੇ ਆਪਾਂ। ਲਾ ਦਈਏ ਮਾਈਕ ਬਾਈ ਦੇ। ਇਹ ਲੈ ਬਾਈ, ਪਹਿਲਾਂ ਤਾਂ ਤੂੰ ਆਹ ਲਾ ਲੈ ਮਾਈਕ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਤੇਰਾ ਸਵਾਗਤ ਹੈ ਵੀਰੇ ਬਹੁਤ ਬਹੁਤ।
Thank you ਭਰਾ।
ਹੈ ਬਾਜ ਆਉਂਦੀ ਹੈ, ਠੀਕ ਹੈ, ਮਾੜਾ ਉੱਚੀ ਬੋਲਿਓ।
ਹਾਂਜੀ।
ਠੀਕ ਹੈ, ਪਹਿਲਾਂ ਤਾਂ ਨਾਮ ਰਾਜੂ ਮਤੋਈ?
ਹਾਂਜੀ, ਹਾਂਜੀ।
ਤੇ ਵੀਰੇ ਹੋਰ ਕੀ ਹਾਲ ਚਾਲ ਹੈ?
ਬਹੁਤ ਵਧੀਆ।
ਤੇ ਪਹਿਲਾਂ ਤਾਂ ਮੇਰਾ ਭਰਾ ਤੇਰਾ ਮੰਡੀ ਤੇ ਬਹੁਤ ਬਹੁਤ ਸਵਾਗਤ ਹੈ।
ਨਹੀਂ, ਤੁਹਾਡਾ ਵੀ ਵੀਰੇ ਬਹੁਤ।
ਤੇ ਕਦੋਂ ਆਏ ਘੋੜਾ ਲੈ ਕੇ ਪਹਿਲਾਂ ਤਾਂ?
ਅਸੀਂ ਕੱਲ ਆ ਗਏ ਸੀ ਵੀਰੇ 11 ਹਾਂਜੀ, ਹਾਂਜੀ।
ਕੱਲ ਨੂੰ ਆ ਗਏ ਸੀ? ਤੇ ਪਹਿਲਾਂ ਤਾਂ ਤੁਹਾਡੇ ਤੋਂ ਮੈਂ ਮਾਫੀ ਚਾਹੁੰਦਾ ਭਾਈ, ਜਿਹੜਾ 6-7 ਮਹੀਨੇ ਹੋ ਗਏ ਤੁਸੀਂ ਮੈਨੂੰ ਕਹੀ ਜਾਂਦੇ ਮੰਡੀ ਤੇ ਆ ਕੇ, ਆਪਣੇ ਘੋੜੇ ਘਰੇ ਆ ਕੇ ਵੀਡੀਓ ਹੈਂ?
ਨਹੀਂ, ਤੇਰਾ ਸਬੱਬ ਬਣਨਾ ਸੀ।
ਤੇ ਘੋੜੇ ਬਾਰੇ ਦੱਸੋ ਮੈਨੂੰ, ਘੋੜੇ ਦੇ ਕਰਾਓ ਗੱਲਬਾਤ ਵੀ, ਮਤਲਬ ਰਿਕਾਰਡ ਦੱਸੋ ਵੀ ਕੀ ਗੱਲਬਾਤ, ਕਿਹਦਾ ਬੱਚਾ, ਇਹਦੇ ਬਾਰੇ ਦੱਸੋ। ਜਿਹੜਾ ਤੁਸੀਂ ਅੰਦਰ ਬਲਬਲੇ ਜਿਹੇ ਠਾਈ ਬੈਠੇ ਹੋ ਤੇ ਇਕੱਠੇ ਕਰੀ ਬੈਠੇ ਹੋ, ਉਹ ਕੱਢ ਦਿਓ ਅੱਜ।
ਇਹ ਵੀਰੇ ਗ੍ਰੇਟਪਾਲ ਦਾ ਬੱਚਾ ਹੈਗਾ।
ਹਾਂ।
ਤੇ ਮਦਰ ਲਾਈਨ ਦੇ ਵਿੱਚੋਂ ਮਾਂ ਇਹਦੀ ਮੱਖਣ ਦੀ ਸੀ।
ਆਲੇ ਦੁਆਲੇ ਦਿਖਾ ਦੀ ਵੀਰੇ, ਚੰਗਾ, ਆਲੇ ਦੁਆਲੇ ਦਿਖਾ ਦੀ। ਅੱਛਾ ਬਾਈ।
ਤੇ 5 ਸਾਲ ਦਾ ਹੋ ਗਿਆ ਤਕਰੀਬਨ ਇਹ।
5 ਸਾਲ ਦੀ ਉਮਰ ਹੋ ਗਈ ਬਾਈ?
ਹਾਂਜੀ, ਹਾਂਜੀ, ਹਾਂਜੀ।
ਅੱਛਾ।
ਤੇ ਬਾਕੀ ਰਿਜ਼ਲਟ ਵੀ ਆ ਗਏ, ਸੋਹਣਾ ਰਿਜ਼ਲਟ ਨੇ।
ਰਿਜ਼ਲਟ ਹੁਣ ਤੱਕ ਕਿੰਨੇ ਕੁ ਆ ਗਏ ਮਤਲਬ ਬਾਈ ਰਾਜੂ ਬਾਈ?
ਵੀਰੇ ਅੱਠ ਕੁ ਬੱਚੇ ਆ ਗਏ ਇਹਦੇ।
ਅੱਛਾ।
ਹਾਂ, ਬਾਕੀ ਕੁਛ ਘੋੜੀਆਂ ਕ੍ਰਾਸ ਹੋਈਆਂ ਹੋਈਆਂ ਨੇ।
ਅੱਛਾ।
ਤੇ ਆਈ ਜਾਂਦੇ ਹੈਗੇ ਬੱਚੇ, ਬਾਬੇ ਦੀ ਕਿਰਪਾ ਨਾਲ ਸੋਹਣਾ ਰਿਜ਼ਲਟ ਆ ਰਿਹਾ।
ਠੀਕ ਆ ਬਾਈ।
ਹਾਂ।
ਘੋੜਿਆਂ ਦੀ ਲਾਈਨ ਦੇ ਵਿੱਚ ਤੁਸੀਂ ਕਿੰਨੇ ਕੁ ਟਾਈਮ ਤੋਂ ਪੈ ਗਏ?
ਵੀਰੇ ਘੋੜਿਆਂ ਦੀ ਲਾਈਨ ਤੇ ਤਾਂ ਘੱਟੋ ਘੱਟ ਮੈਂ 2002-3 ਤੋਂ ਲੱਗਿਆ ਹੋਇਆ। ਪਹਿਲਾਂ ਘੋੜੀਆਂ ਰੱਖਦੇ ਸੀ, ਲੇਕਿਨ ਘੋੜਾ ਫਸਟ ਵਾਰ ਪਾਲਿਆ ਗਾ।
ਪਹਿਲੀ ਵਾਰ ਘੋੜਾ?
ਹਾਂਜੀ, ਪਹਿਲੀ ਵਾਰ ਘਰ ਘੋੜਾ ਪਾਲਿਆ।
ਅੱਛਾ।
ਹਾਂਜੀ, ਹਾਂਜੀ।
ਤੇ ਸ਼ੌਂਕ ਤਾਂ ਊਂ ਸ਼ੁਰੂ ਤੋਂ ਹੀ ਸੀ?
ਸ਼ੁਰੂ ਤੋਂ ਸੀ ਵੀਰੇ, ਸ਼ੁਰੂ ਤੋਂ।
ਘੁੰਮਲਾ ਜੇ ਘੋੜਿਆਂ ਵਾਲੇ ਵਰਗਿਆਂ ਨਾਲ ਫੇਰ ਫੇਰ ਹੀ ਸ਼ੌਂਕ ਪੈਂਦਾ ਘੋੜੇ ਦਾ?
ਨਹੀਂ, ਕਿਸੇ ਨੂੰ ਦੇਖ ਕੇ ਨਹੀਂ ਪਿਆ, ਆਪਦੇ ਅੰਦਰ ਹੀ ਜਨੂਨ ਸੀ।
ਓਕੇ, ਪਹਿਲਾਂ ਬਾਪੂ ਹੋਰੇ ਰੱਖਦੇ ਆ?
ਬਾਪੂ ਨੇ ਪਾਇਆ ਸੀ ਪਹਿਲਾਂ, ਬਾਪੂ ਨੇ ਲੈ ਕੇ ਫਿਰ ਉਦੋਂ ਬਾਅਦ ਵਿੱਚ ਵੇਚਤੇ ਸੀ।
ਅੱਛਾ ਜੀ।
ਤੇ ਫਿਰ ਆਪਣੇ ਮਨ ਦੇ ਨਾਲ ਹੀ ਤੁਲਨਾ ਕਰਕੇ ਸਕੂਨ ਦੇ ਨਾਲ।
ਨਹੀਂ, ਜਿਵੇਂ ਪਹਿਲੀ ਵਾਰ ਘੋੜਾ ਰੱਖ ਲਿਆ, ਕਈ ਵਾਰ ਪਹਿਲੀ ਵਾਰ ਵਾਲਾ ਬੰਦਾ ਡਰਦਾ ਵੀ ਹੁੰਦਾ ਬਾਈ।
ਨਹੀਂ ਯਾਰ ਵੀਰੇ, ਕੋਈ ਏਦਾਂ ਦਾ ਦਬਦਬਾ ਨਹੀਂ, ਨਾ ਕੋਈ ਡਰ ਨਾ ਕੋਈ ਭੈ।
ਹਾਂ।
ਤੇ ਨਹੀਂ ਕੋਈ ਏਦਾਂ ਦਾ।
ਹੁਣ ਕਿੰਨੀ ਉਮਰ ਦੱਸੀ ਆ?
ਹੁਣ 5 ਸਾਲ ਦਾ ਹੋ ਗਿਆ ਵੀਰੇ।
5 ਸਾਲ ਦਾ ਹੋ ਗਿਆ।
ਹਾਂਜੀ।
ਮੰਡੀ ਤੇ ਕਿੰਨਵੀਂ ਤੇ ਲਾਤਾ ਇਹ?
ਮੰਡੀ ਤੇ ਦੂਜੀ ਤੇ ਆਇਆ ਸੀ।
ਦੂਜੀ ਤੇ ਲਾਇਆ।
ਹਾਂਜੀ, ਹਾਂਜੀ।
ਬਹੁਤ ਘੱਟ ਕਦੇ ਵੀਡੀਓ ਨਹੀਂ ਆਈ ਪਹਿਲਾਂ ਤਾਂ। ਕੀ ਚੱਕਰ ਹੈ ਇਹ ਦੱਸੋ?
ਬਸ ਚੱਕਰ ਕੋਈ ਨਹੀਂ ਯਾਰ ਭਰਾ, ਮੈਂ ਥੋੜਾ ਜਿਹਾ ਕੈਮਰੇ ਤੇ ਸਾਹਮਣੇ ਆਇਆ ਨਹੀਂ, ਮੁੰਡੇ ਆਪਣੇ ਦੂਸਰੇ ਆ ਜਾਂਦੇ ਆ।
ਅੱਛਾ।
ਬਸ ਇਹ ਵੀ ਚਲੋ ਤੁਹਾਡੇ ਨਾਲ ਆਪਣਾ ਮੇਲ ਮਿਲਾਪ, ਤੁਹਾਨੂੰ ਕਿਹਾ ਵੀ ਹੋਇਆ ਸੀ।
ਠੀਕ ਹੈ ਬਾਈ। ਨਹੀਂ, ਉਹ ਮੈਂ ਵਾਅਦੇ ਤੇ ਆ, ਦੇਖ ਮੈਂ ਤੁਹਾਡੀ ਵੀਡੀਓ ਹੁਣ ਵੀ ਕਰ ਰਿਹਾ, ਪਹਿਲੀ ਵੀਡੀਓ ਆਪਣੀ ਨਾਭਾ ਮੰਡੀ ਦੇ ਆਲੇ ਦੁਆਲੇ ਦਿਖਾ ਦੀ ਵੀਰੇ। ਤੇ ਘਰੇ ਵੀ ਆਪਾਂ ਇਸ ਤੋਂ ਬਾਅਦ ਘਰੇ ਵੀ ਇੰਟਰਵਿਊ ਕਰਾਂਗੇ ਬੈਠ ਕੇ, ਹਨਾ?
ਜ਼ਰੂਰ।
ਮੈਨੂੰ ਤਾਂ ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਇਹ ਤੰਦਰੁਸਤੀ ਦਾ ਰਾਜ਼ ਕੀ ਹੈ ਤੇ ਜਿਹੜਾ ਤੁਸੀਂ ਹੋਰ ਆਪਾਂ ਨਵੇਂ ਘੋੜਾ ਪਾਲਕ ਜਿਹੜੇ ਆਪਣੀ ਇਹ ਵੀਡੀਓ ਦੇਖਣਗੇ।
ਯਾਰ ਆਪਾਂ ਤਾਂ ਭਰਾ ਸਾਰੇ
ਮਾੜਾ ਮੋਟਾ, ਇੱਕ ਮਾੜਾ ਮੋਟਾ ਕੱਢ ਦਿਓ ਗੋਜੇ ਚੋਂ ਕੋਈ।
ਆਪਣੇ ਤੋਂ ਦੇਖੋ ਸਾਰੇ ਸੀਨੀਅਰ ਨੇ।
ਖਾਦ ਵਾਲੀ ਪੋਟਲੀ ਚੋਂ ਕੋਈ ਮਾੜਾ ਮੋਟਾ ਕੱਢ ਦਿਓ, ਕੋਈ ਗੁਣ ਕੋਈ ਦੇ ਦਿਓ।
ਦੇਖੋ ਗੁਣ ਤਾਂ ਬਾਪੂ ਦੇ ਦਿੱਤੇ ਹੋਏ ਹੈਗੇ।
ਹਾਂ।
ਬਾਕੀ ਚਲੋ ਪ੍ਰਮਾਤਮਾ ਦੀ ਰਜ਼ਾ ਗੀ।
ਠੀਕ ਹੈ ਜੀ।
ਫਾਦਰ ਸਾਹਿਬ ਨੇ ਜੋ ਦੱਸਿਆ ਉਹਨਾਂ ਦੇ ਦੱਸਿਆ ਹੋਇਆ ਹੈਗਾ।
ਜੀ ਬਾਈ।
ਤੇ ਕੋਈ ਆਪਾਂ ਐਡੇ ਸੀਨੀਅਰ ਨਹੀਂ ਹੈਗੇ।
ਸਾਰੇ ਘੋੜੇ ਵਾਲਿਆਂ ਨੂੰ ਪਤਾ ਹੀ ਹੁੰਦਾ ਹੈਗਾ।
ਠੀਕ ਹੈ ਬਾਈ।
ਵੀ ਕੀ ਪੈਂਦਾ, ਕੀ ਖਾਂਦੇ ਹੈਗੇ, ਕਿਵੇਂ ਪਾਲਣਾ, ਕਿਵੇਂ ਕਰਨਾ, ਹਨਾ, ਪਤਾ ਹੀ ਹੁੰਦਾ ਹੈਗਾ ਵੀ।
ਇਹ ਮੱਖਣ ਘੋੜੇ ਦਾ ਆ ਗਿਆ ਬਾਈ?
ਇਹ ਮੱਖਣ ਮਦਰ ਸੀ ਇਹਦੀ।
ਮਾਦਰ ਸੀ ਮੱਖਣ ਦੀ।
ਹਾਂ, ਮੱਖਣ ਦੀ।
ਓਕੇ, ਇਹ ਆਪ ਗ੍ਰੇਟਪਾਲ ਦਾ?
ਇਹ ਆਪ ਗ੍ਰੇਟਪਾਲ ਦਾ ਜੀ।
ਠੀਕ ਹੈ ਬਾਈ।
ਉਹ ਗਾਹਾਂ ਫੌਜੀ ਦਾ ਸੀ ਡਾਇਰੈਕਟ।
ਫੌਜੀ ਵਾਲੀ ਲਾਈਨ ਚੋਂ ਆ ਗਿਆ।
ਹਾਂਜੀ, ਹਾਂਜੀ, ਹਾਂਜੀ।
ਮੱਜੂ ਦੀ ਲਾਈਨ।
ਹਾਂ, ਹਾਂਜੀ,
ਫੌਜੀ ਵਾਲੀ ਲਾਈਨ ਚੋਂ ਆ ਗਿਆ ਬਾਈ, ਠੀਕ ਹੈ। ਸੁੰਬ ਸੰਬ ਦਾ ਸਾਰਾ ਸਾਰਾ ਇੱਕ ਨੰਬਰ ਆ, ਜਮਾਂ ਤਿਆਰੇ ਸੁੰਬ ਹਨਾ?
ਸਾਰਾ ਰੰਗ ਸੇਮ ਇੱਕੋ ਹੀ ਆ ਜੀ।
ਕੀ ਫੀਸ ਰੱਖਤੀ ਬਾਈ ਰਾਜੂ ਹੁਣ?
ਫੀਸ ਵੀ ਹੁਣ 31,000 ਰੁਪਏ ਰੱਖਿਆ ਹੋਇਆ ਹਾਲੇ।
31,000?
ਹਾਂਜੀ, ਹਾਂਜੀ।
ਮੈਂ ਪਿੱਛੇ ਸਿਰਫ ਲਾ ਦੇਣੇ ਆਪਾਂ। ਸਿਰਫ 31,000 ਰੁਪਏ, ਠੀਕ ਹੈ, ਠੀਕ ਹੈ, ਮਾਣ ਤਾਣ ਹੋ ਜਾਊਗਾ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਕੋਈ ਯਾਰ ਆ ਜੇ ਹਾਂ, ਹਾਂ, ਕਰਦੇ ਆ ਬਾਈ, ਸਹੀ ਗੱਲ ਆ, ਸਹੀ ਗੱਲ ਆ।
ਉਹ ਚਲੋ ਕਰ ਦਿੰਦੇ ਘੋੜੇ ਵਾਲੇ ਸਾਰੇ।
ਤੇ ਮੈਨੂੰ ਮਾੜਾ ਜਿਹਾ ਕੋਈ ਇਹਨਾਂ ਦੀ ਤੰਦਰੁਸਤੀ ਦਾ ਕੋਈ ਹੋਰ ਰਾਜ ਦੱਸੋ, ਜਿਹੜਾ ਕੋਈ ਨਵਾਂ ਘੋੜਾ ਪਾਲਕ ਆਪਣੀ ਵੀਡੀਓ ਦੇਖੇ। ਰਾਜੂ ਵੀਰੇ, ਨਵਾਂ ਰੱਖੇ, ਊਂ ਤਾਂ ਬਹੁਤ ਨੇ ਰੱਖ ਰੱਖੇ ਨੇ ਘੋੜਿਆਂ ਦਾ ਉਰੇ ਸਮਾਜ ਭਰਿਆ
ਨਵੇਂ ਤਾਂ ਯਾਰ ਹੁਣ ਸਾਰੇ ਹੀ ਤਜਰਬੇ ਆਪੋ ਆਪਣੇ ਨੇ, ਹਨਾ। ਨਵੇਂ ਯੰਗ ਮੁੰਡੇ ਵੀ ਜਿੰਨਾ ਵੀ ਕਰਦੇ ਆ ਕੰਮ, ਵਧੀਆ ਕਰਦੇ ਆਗੇ।
ਜੀ ਬਾਈ।
ਇਹ ਨਹੀਂ ਗੱਲ ਹੈਗੀ।
ਆਪਣੇ ਤਜਰਬੇ ਦੀ ਕੋਈ ਗੱਲ ਸਾਂਝੀ ਕਰੋ ਸਾਡੇ ਨਾਲ ਵੀ ਜਿਹੜਾ ਤੁਸੀਂ ਆਪਦਾ ਐਕਸਪੀਰੀਅੰਸ।
ਹੁਣ ਜੇ ਮੈਂ ਆਪਣੇ ਤਜਰਬੇ ਨਾਲ ਗੱਲ ਕਰੂੰਗਾ, ਹਨਾ, ਗੱਲ ਵੱਡੀ ਹੋ ਜਾਣੀ ਆ, ਫਿਰ ਅਗਲਾ ਕਹਿੰਦਾ ਛੋਟੀ ਉਮਰ ਆ
ਦੱਸੋ, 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 ਵੱਡੀ ਹੋ ਜਾਊ, ਕੋਈ ਚੱਕਰ ਹੀ ਨਹੀਂ, ਮੈਂ ਕਹਿਣਾ ਕਰਾਉਣੀ ਉਹੀ ਗੱਲ ਆ।
ਤੰਦਰੁਸਤੀ ਦਾ ਯਾਰ, ਜਿਹੜਾ ਤੰਦਰੁਸਤੀ ਵਾਲਾ ਕੰਮ ਆ, ਉਹ ਤਾਂ ਬੰਦੇ ਦੇ ਖੂਨ ਚ ਆ ਪਹਿਲਾਂ। ਜੇ ਬੰਦਾ ਆਪਣੇ ਅਹੁਦੇ ਤੇ ਪੱਕਾ ਹੈਗਾ ਨਾ, ਫਿਰ ਮਗਰ ਜਾਨਵਰ ਪਰਫੈਕਟ ਰਹਿੰਦਾ ਹੈਗਾ।
ਠੀਕ ਹੈ ਬਾਈ।
ਤੰਦਰੁਸਤੀ ਰਾਜ ਇਹ ਆ ਵੀ ਇਹਦੇ ਵਿੱਚ ਵੜਨਾ ਪੈਂਦਾ ਹੈਗਾ।
ਓਕੇ।
ਜੇ ਹੁਣ ਘੋੜਾ
ਕਿੰਨਾ ਕੁ ਆਪ ਕੰਮ ਕੀ ਕਰਦੇ ਹੋ?
ਮੈਂ ਵੀਰੇ ਖੇਤੀਬਾੜੀ ਵੀ ਕਰਦਾ।
ਖੇਤੀਬਾੜੀ ਦੇ ਨਾਲ ਜਿਹੜਾ ਪ੍ਰੋਫੈਸ਼ਨਲ ਜਿਹੜਾ ਕੰਮ ਕਰਦੇ ਹੋ?
ਪ੍ਰੋਫੈਸ਼ਨਲ ਮੈਂ ਭੰਗੜੇ ਦਾ ਕੰਮ।
ਭੰਗੜੇ ਦਾ ਕੰਮ ਹੈ ਬਾਈ।
ਹਾਂਜੀ, ਹਾਂਜੀ।
ਜੇ ਕਿਸੇ ਨੇ ਭਾਈ ਵਿਆਹ ਸ਼ਾਦੀ ਦੇ ਉੱਤੇ ਭੰਗੜੇ ਵਾਲੇ ਬੁੱਕ ਕਰਨੇ ਹੋਣ, ਨੌ
ਇਹ ਕਾਫੀ ਟਾਈਮ ਹੋ ਗਿਆ ਵੀਰੇ ਕੰਮ ਕਰੀ ਜਾਂਦੇ।
ਠੀਕ ਹੈ। ਆਪਣਾ ਸਟਾਫ ਦਾ ਸਟੂਡੀਓ, ਆਪਦਾ ਗਰੁੱਪ ਹੈਗਾ?
ਹਾਂ, ਆਪਣਾ ਮੁੰਡਾ, ਆਪਣਾ ਗਰੁੱਪ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਹਾਂਜੀ।
ਤੇ ਹੋਰ ਕੀ ਗੱਲ ਕਰਦੇ ਸੀ ਤੁਸੀਂ?
ਬਸ ਹੋਰ ਬਾਕੀ ਖੇਤੀਬਾੜੀ ਕਰਦੇ ਆ। ਤੰਦਰੁਸਤੀ ਦਾ ਇਹੀ ਰਾਜ ਆ ਭਰਾ ਵੀ ਮਿਹਨਤ ਆ।
ਮਿਹਨਤ ਹੈ।
ਬਾਕੀ ਸਾਂਭ ਸੰਭਾਲ ਆ।
ਕਿੰਨਾ ਕੁ ਦਿਨ ਦੇ ਵਿੱਚ ਕਿੰਨਾ ਕੁ ਸ਼ਡਿਊਲ ਤੋਂ ਟਾਈਮ ਕੱਢ ਕੇ ਕਿੰਨਾ ਕੁ ਘੋੜੇ ਨੂੰ?
ਸ਼ਡਿਊਲ ਵੀਰੇ ਮੈਂ ਜੇ 12 ਘੰਟੇ ਨੇ ਦਿੰਦੇ ਤਾਂ ਮੈਂ 8 ਘੰਟੇ ਘੋੜੇ ਨੂੰ ਦਿੰਦਾ।
8 ਘੰਟੇ ਬਾਈ।
ਮੈਂ ਤੇ ਹੀ ਹਾਂ।
ਠੀਕ ਹੈ।
ਮੇਰਾ ਕੋਈ ਹੋਰ ਹਾਂ, ਇਹ ਮੁੰਡਾ ਮੇਰੇ ਨਾਲ ਹੀ ਰਹਿੰਦਾ, ਦੋਸਤ ਹੀ ਹੈ, ਫਰੈਂਡ ਹੀ ਹੈ।
ਕੋਈ ਹੋਰ ਬੰਦਾ ਵੀ ਰੱਖਿਆ ਹੋਇਆ? ਠੀਕ ਹੈ, ਦੋਸਤ।
ਕੋਈ ਰੱਖਿਆ ਨਹੀਂ ਹੋਇਆ।
ਠੀਕ ਹੈ, ਠੀਕ ਹੈ, ਯਾਰ ਦੋਸਤ ਨੇ।
ਸ਼ੌਂਕ ਹੈ ਇਹਨੂੰ ਮੁੰਡੇ ਨੂੰ।
ਠੀਕ ਹੈ ਬਾਈ।
ਇਹ ਮਤਲਬ ਯਾਰ ਬਣਾਉਣਾ ਬਹੁਤ ਵੱਡੀ ਗੱਲ ਕਹਿ ਨਹੀਂ, ਪਰ ਖੜਨਾ ਬਹੁਤ ਔਖਾ ਹੈ।
ਖੜਨਾ ਔਖਾ, ਸਹੀ।
ਇਹ ਉਹ ਬੰਦਾ ਗਾ, ਜਦ ਤੋਂ ਮੇਰੇ ਨਾਲ ਬੱਚਾ ਸੀ ਘੋੜਾ, ਜਦ ਤੋਂ ਮੇਰੇ ਨਾਲ ਜੁੜਿਆ ਹੋਇਆ।
ਕਿੱਦਾਂ ਲੈ ਕੇ ਆਏ ਸੀ ਆਪਾਂ ਇਹਨੂੰ?
ਇਹ ਵੀਰੇ ਆਪਣੇ ਘਰੋਂ ਸੀ।
ਘਰੋਂ ਹੀ ਜੰਮਿਆ?
ਘਰ ਦੇ ਸੀ।
ਓਕੇ, ਘਰ ਦੇ ਜੰਮਿਆ ਸੀ। ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਹੁਣ ਇਹ ਕਿੰਨੇ ਕੁ ਰਿਜ਼ਲਟ ਆ ਗਏ ਰਾਜੂ ਬਾਈ ਇਹਦੇ?
ਰਿਜ਼ਲਟ ਵੀਰੇ ਹੁਣ ਅੱਠ ਕੇ ਨੌ ਬੱਚੇ ਆ ਗਏ ਇਹਦੇ।
ਅੱਛਾ।
ਤੇ ਜ਼ਿਆਦਾ ਤਿੰਨ ਕੁ ਵਛੇਰੇ ਨੇ, ਬਾਕੀ ਪੰਜ ਛੇ ਵਛੇਰੇ।
ਕਿਹੋ ਜਿਹੀਆਂ ਘੋੜੀਆਂ ਤੇ ਕਿਹੋ ਜਿਹੀਆਂ?
ਵਛੇਰੀਆਂ ਵੀਰੇ ਦੇਖੋ, ਨੀਲੀ ਤੇ ਤਾਂ ਨੀਲੇ ਹੀ ਆ ਰਹੇ ਨੇ।
ਹਾਂ।
ਤੇ ਜੇ ਜਿਵੇਂ ਦੋ ਪੈਰ ਚਿੱਟੇ ਆ ਗਏ ਮਗਰਲੇ, ਹਨਾ?
ਹਾਂ, ਮਾਰਵਾੜੀ ਆ ਗਈ ਜਿਹੜੀ।
ਹਾਂ, ਉਹ ਤਾਂ ਵੀ ਇੱਕ ਰੰਗ ਦੇ ਪੈਰ ਸਾਰੇ ਇੱਕੋ ਹੀ ਆਉਂਦੇ ਹੈਗੇ।
ਅੱਛਾ।
ਜੇ ਕਿਸੇ ਘੋੜੀ ਦੇ ਮੱਥੇ ਪਟਾ ਤਾਂ ਮਾੜਾ ਮੋਟਾ ਹਲਕਾ ਫੁੱਲ ਆਉਂਦਾ ਗਾ।
ਠੀਕ ਹੈ ਬਾਈ।
ਜਾਣੀ ਸੀ ਵਧੀਆ ਰਿਜ਼ਲਟ ਆ ਰਹੇ ਨੇ।
ਠੀਕ ਹੈ ਬਾਈ।
ਚੰਬੀਆਂ ਤੇ ਵੀ ਵਧੀਆ ਇੱਕ ਰੰਗ ਦੇ ਬਲੈਕ ਵਿੱਚ ਨੀਲੇ ਆ ਰਹੇ ਆ।
ਮਤਲਬ ਆਪਦੇ ਤੇ ਪਾਉਂਦਾ ਬੱਚੇ।
ਆਪਦੇ ਤੇ ਹਾਂਜੀ, ਹਾਂਜੀ।
ਇੱਕ ਰੰਗਾ ਪਾਉਂਦਾ, ਇੱਕ ਰੰਗਾ ਆਪਦੇ ਤੇ, ਆਪਦੇ ਤੇ ਮਾਰਕਿੰਗ ਆ।
ਜ਼ਿਆਦਾ, ਹਾਂਜੀ, ਹਾਂਜੀ।
ਬਣਤਰ ਬੁਣਤਰ ਆਪਦੇ ਤੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ, ਹੁਣ ਕਿੰਨੀ ਫੀਸ ਰੱਖਤੀ ਨੇ?
ਹੁਣ ਫੀਸ 31,000 ਰੁਪਏ।
31,000 ਬਾਈ, ਚਲੋ ਠੀਕ ਹੈ, ਖਰਚੇ ਵਿੱਚ ਆਇਆ ਜ਼ਮਾਨਾ ਚੱਲਦਾ ਹੋ ਜਾ ਬਾਈ, ਕਰਨਾ ਪੈਂਦਾ ਹਨਾ, ਉਹ ਤਾਂ ਚਲੋ ਤੁਹਾਡੇ ਨਾਲ ਮਜ਼ਾਕ ਕਰਦਾ ਮੈਂ।
ਹਾਂਜੀ, ਹਾਂਜੀ।
ਉਹ ਤਾਂ ਆਪਣੀ ਚੌੜ ਮਜ਼ਾਕ ਹੋ ਗਿਆ। ਤੇ ਜਿਵੇਂ ਹੁਣ ਇਹਨਾਂ ਨੂੰ ਆਪਣਾ ਘੋੜਿਆਂ ਵਾਲਿਆਂ ਖਾਤਰ ਜਿਵੇਂ ਹੁਣ ਕੋਈ ਆਪਾਂ ਉਰੇ ਮੰਡੀ ਤੇ ਲਾਇਆ, ਕਿਹੋ ਜਿਹਾ ਇੰਪ੍ਰੈਸ਼ਨ ਪੈਂਦਾ, ਲੋਕ ਜਿਵੇਂ ਕੀ ਕਹਿੰਦੇ ਆ ਕਿ ਜੀ ਵੀ ਕੀ ਤੇ ਭੁਲੇਖੇ ਪਾਉਂਦਾ ਇਹ?
ਇਹ ਵੀਰੇ ਜ਼ਿਆਦਾ ਜਿੰਨੇ ਵੀ ਬੰਦੇ ਮਿਲੇ ਹਾਂ, ਜਿੰਨੇ ਵੀ ਬੰਦੇ ਮਿਲੇ ਨੇ ਬਾਹਰੋਂ, NRI ਵੀਰ ਵੀ ਮਿਲੇ ਨੇ, ਹੋਰ ਵੀ ਯਾਰ ਮਿੱਤਰ ਮਿਲੇ ਨੇ, ਉਹ ਕਹਿੰਦੇ ਯਾਰ ਮੱਖਣ ਦਾ ਮਤਲਬ ਇਹਦੇ ਵਿੱਚੋਂ ਝਲਕ ਪੈਂਦੀ ਹੈ।
ਮੰਡੀ ਵਾਲੇ ਦਾ ਕੀ? ਭੁਲੇਖਾ ਪਾਉਂਦਾ।
ਫਿਰ ਉਹ ਬੰਦੇ ਨੂੰ ਆਪਾਂ ਦੱਸਿਆ ਵੀ ਯਾਰ ਮੱਖਣ ਤਾਂ ਪੈਂਦਾ, ਇਹਦੀ ਮਦਰ ਮੱਖਣ ਦੀ ਸੀ।
ਠੀਕ ਹੈ ਬਾਈ।
ਵੀ ਉਹਦੇ ਕਰਕੇ ਥੋੜਾ ਕੁਆਲਿਟੀ ਦਿਖ ਰਹੀ ਹੈ।
ਠੀਕ ਹੈ ਬਾਈ।
ਤੇ ਆਪਣੇ ਯਾਰ ਮਿੱਤਰ ਨੇ ਬਾਈ ਮਲਕੀਤ ਹੋਣੀ ਲੋਹਗੜ੍ਹ ਤੋਂ, ਉਹਨਾਂ ਕੋਲੇ ਸੀ ਮੱਖਣ ਘੋੜਾ।
ਠੀਕ ਹੈ। ਠੀਕ ਹੈ।
ਉਹਦੀ ਮਾਂ, ਮਤਲਬ ਬੇਟੀ ਸੀ, ਮਦਰ ਸੀ ਜਿਹੜੀ, ਉਹ ਮੇਰੇ ਕੋਲੇ ਸੀ।
ਉਹਦੇ ਸੀ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, ਉਹ ਮੇਰੇ ਕੋਲ ਕਾਫੀ ਟਾਈਮ ਰਹੀ ਆ, ਫਿਰ ਆਪਾਂ ਬਾਅਦ ਵਿੱਚ ਦੇਤੀ ਸੀ ਉਹ।
ਠੀਕ ਹੈ ਬਾਈ, ਠੀਕ।
ਉਹ ਵੀ ਇੱਕ ਰੰਗੀ ਸੀ।
ਠੀਕ ਹੈ ਬਾਈ।
ਨੀਲੀ ਬੱਚੀ ਸੀ।
ਠੀਕ ਹੈ ਜੀ।
ਉਹਦਾ ਵੀ ਘੋੜੇ ਦਾ ਰਿਜ਼ਲਟ ਬਹੁਤ ਸੋਹਣਾ ਸੀ।
ਠੀਕ ਹੈ ਜੀ।
ਮੇਰੇ ਕੋਲੇ
ਤੇ ਆਪਣਾ ਨੰਬਰ ਬੋਲ ਦੇ ਵੀਰੇ ਨਾਲ ਦੀ ਨਾਲ।
ਨੰਬਰ ਵੀਰੇ ਆਪਣਾ 98724 07311 ਜੀ।
98724 07311, 98724 07311, ਹਨਾ?
ਹਾਂਜੀ, ਹਾਂਜੀ।
ਬਾਕੀ ਪਿੰਡ ਬਾਈ ਦਾ ਮਤੋਈ ਹੈ।
ਹਾਂਜੀ, ਹਾਂਜੀ, ਮੇਰੇ ਕੋਲ।
ਰਾਜੂ ਵੀਰੇ ਦਾ ਨਾਮ ਹੈ ਤੇ ਬਾਕੀ ਸੰਪਰਕ ਕਰਿਓ। ਘੋੜਾ ਵੀਰੇ ਆਲੇ ਦੁਆਲੇ ਦਿਖਾ ਦੇ ਮਾੜਾ ਜਿਹਾ, ਆਲੇ ਦੁਆਲੇ ਦਿਖਾ ਦੇ ਘੋੜਾ ਤੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਬਣ ਕੇ ਵੀਡੀਓ। ਆਪਾਂ ਭਰਾ ਦੀ ਪਹਿਲੀ ਵੀਡੀਓ ਕਰੀ ਆ ਮੰਡੀ ਤੇ, ਤੇ ਬਾਈ ਦੇ ਘੋੜੇ ਦੀ ਵੀ ਪਹਿਲੀ ਵੀਡੀਓ ਆ ਬਾਈ।
ਹਾਂ, ਬਸ ਪਹਿਲੀ ਹੈ ਮੈਨੂੰ।
ਹਾਂ, ਇਹ ਤੋਂ ਬਾਅਦ ਚੱਲ ਆਪਾਂ ਨੂੰ ਤਾਂ ਯਾਰ ਬਾਈ ਉਹ ਵੀ ਨਹੀਂ ਇਤਰਾਜ਼ ਕੋਈ। ਵੀਡੀਓ ਬਾਈ ਘੋੜਾ ਵਧੀਆ ਦਿਖਾ ਦੇ ਬਸ, ਤੇ ਸ਼ੇਅਰ, ਲਾਈਕ, ਕਮੈਂਟ ਬਾਈ ਜ਼ਰੂਰ ਕਰਿਓ। ਠੀਕ ਹੈ ਜੀ, ਓਕੇ ਜੀ।
Thank you ਭਰਾ।
ਵਧੀਆ ਬਣ ਗਈ।